ਉਹ ਤਾਂ ਦੋ ਪਾਣੀ ਲੈ ਲੈਂਦੀਆਂ ਨੇ। ਡਾਕਰ ਵਾਹਨ ਚ ਤਾਂ ਅਸੀਂ ਇੱਕ ਪਾਣੀ ਲਾਉਣੇ ਹੁੰਦੇ ਹੁਣ ਮਾਰਚ ਜਾ ਕੇ। ਅੱਜ ਪਹੁੰਚਿਆ ਜੀ ਅਸੀਂ ਖੇਤ ਆਪਣੇ ਜੀ, ਕਈ ਦਿਨਾਂ ਬਾਅਦ ਖੇਤ ਆਏ ਆ ਜੀ। ਥੋੜੇ ਤੋੜਦੇ ਆਪਾਂ ਮੇਥੇ, ਧਨੀਆ ਤੋੜ ਕੇ ਲੈ ਜਾਵਾਂਗੇ। ਕੰਮਕਾਰਾਂ 'ਚ ਬਿਜੀ ਰਹੇ, ਵਿਆਹ ਦੇ ਵਿੱਚ ਦੀ ਹੋਰ ਕੰਮਕਾਰ ਬਾਗੇ, ਅੱਠ ਦਸ ਦਿਨਾਂ ਬਾਅਦ ਖੇਤ ਆਇਆ। ਮਾਰਦੇ ਹਾਂ ਗੇੜਾ, ਕਣਕ ਦੇਖਦੇ ਹਾਂ। ਮੀਂਹ ਤੋਂ ਬਾਅਦ ਹੁਣ ਆਇਆ ਗਿਆ। ਅੱਜ ਕਣਕ ਕੁਣਕ ਦੇਖ ਕੇ ਜਾਵਾਂਗੇ। ਜੇ ਛੱਬੀ ਤਰੀਕ ਨੂੰ ਮੀਂਹ ਨਾ ਪਿਆ ਤਾਂ ਉਸ ਤੋਂ ਬਾਅਦ ਫਿਰ ਮਾਰਚ ਦੇ ਪਹਿਲੇ ਹਫ਼ਤੇ ਪਾਣੀ ਲਾਵਾਂਗੇ। ਗਿੱਲੀ ਗਿੱਲੀ ਨੂੰ ਪਾਣੀ ਲਾ ਦਾਂਗੇ, ਗਿਰਦੀ ਘੱਟ ਹੁੰਦੀ ਆ। ਬਾਕੀ ਤਾਂ ਚਲੋ ਸਭ ਕੁਝ ਪ੍ਰਮਾਤਮਾ ਦੇ ਹੱਥ ਹੁੰਦਾ। ਫਸਲ ਦਾ ਕੰਮ ਤਾਂ ਹੁਣ ਪ੍ਰਮਾਤਮਾ ਦੇ ਹੱਥ ਹੁੰਦਾ। ਕਈ ਵਾਰ ਮਾਰ ਦਿੰਦੇ ਆ, ਉਦੋਂ ਬਾਅਦ ਦੂਸਰੇ ਤੀਸਰੇ ਦਿਨ ਹਵਾ ਆ ਜਾਂਦੀ ਆ, ਮੀਂਹ ਡਿੱਗ ਵੀ ਜਾਂਦੀਆਂ ਨੇ। ਚਲੋ ਕੋਸ਼ਿਸ਼ ਕਿਸਾਨ ਤਾਂ ਕੋਸ਼ਿਸ਼ ਰੱਖਦਾ ਹੁੰਦਾ ਆਪਣੀ, ਕਰਨਾ ਸਭ ਪ੍ਰਮਾਤਮਾ ਨੇ ਹੁੰਦਾ। ਕਰਦੇ ਜੀ ਗੇੜਾ ਹੁਣ ਦੇਖਦੇ ਹਾਂ। ਕਣਕ ਤਾਂ ਪਈ ਆ ਹਜੇ ਗਿੱਲੀ, ਲੰਘ ਜਾਣਗੇ ਪੰਜ ਚਾਰ ਦਿਨ। ਇਹ ਖੇਤ ਆਪਣੀ ਹਜੇ ਥੋੜੀ ਪ੍ਰਮਾਤਮਾ ਦੀ ਕਿਰਪਾ ਨਾਲ ਡਿੱਗੀ ਨਹੀਂ ਹੈਗੀ, ਠੀਕ ਆ। ਦੂਏ ਖੇਤ ਥੋੜੀ ਡਿੱਗ ਗਈ। ਬਾਕੀ ਜੇਕਰ ਮੌਸਮ ਠੀਕ ਰਿਹਾ ਫਿਰ ਇੱਕੇ ਪਾਣੀ ਲਾਵਾਂਗੇ ਹੁਣ ਤਾਂ, ਮਾਰਚ ਦੇ ਪਹਿਲੇ ਹਫ਼ਤੇ ਲਾ ਦਾਂਗੇ। ਕਈ ਵਾਰ ਐ ਹੁੰਦਾ ਜੇ ਵਾਹਣ ਰੇਸਲਾ ਹੋਵੇ ਉਹ ਤਾਂ ਦੋ ਪਾਣੀ ਲੈ ਲੈਂਦੀਆਂ ਨੇ। ਡਾਕਰ ਵਾਹਣ ਚ ਤਾਂ ਅਸੀਂ ਇੱਕ ਪਾਣੀ ਲਾਉਣੇ ਹੁੰਦੇ ਹੁਣ ਮਾਰਚ ਜਾ ਕੇ। ਹੁਣ ਕਣਕ ਨਿਸਰੀ ਪਈ ਆ, ਇਹਨੂੰ ਲਾ ਦਾਂਗੇ ਆਪਾਂ ਮਾਰਚ ਦੇ ਪਹਿਲੇ ਹਫ਼ਤੇ। ਜੇ ਛੱਬੀ ਤਰੀਕ ਵਾਲਾ ਮੀਂਹ ਨਾ ਪਿਆ, ਪਹਿਲੇ ਹਫ਼ਤੇ ਪਾਣੀ ਲਾ ਦਾਂਗੇ ਮਾਰਚ ਦੇ। ਬਸ ਉਸ ਤੋਂ ਬਾਅਦ ਤਾਂ ਲੋੜ ਨਹੀਂ ਪੈਂਦੀ, ਕਿਉਂ ਵਾਹਣ ਡਾਕਰ ਨੇ ਇਹ, ਰੇਸਲੇ ਵਾਹਣ 'ਚ ਤਾਂ ਲੋੜ ਪੈ ਜਾਂਦੀ ਆ, ਕਈ ਵਾਰ ਅਗਲਾ ਹੋਰ ਵੀ ਲਾ ਦਿੰਦਾ। ਬਾਕੀ ਠੀਕ ਆ ਹਜੇ ਪ੍ਰਮਾਤਮਾ ਦੀ ਕਿਰਪਾ ਨਾਲ। ਇੱਥੇ ਥੋੜੀ ਜਿਹੀ ਕਣਕ ਠੀਕ ਆ ਆਪਣੀ, ਵਿੱਚ ਕਿਤੇ ਕਿਤੇ ਜੀ ਮਾੜੀ ਜਿਹੀ ਗੇੜਾ ਖਾਧਾ ਹੋਇਆ, ਬਾਕੀ ਠੀਕ ਆ। ਥੱਲੇ ਖੇਤ ਆਪਣੀ ਥੋੜੀ ਡਿੱਗੀ ਦੀ ਕਣਕ। ਚਲੋ ਅੱਗੇ ਬਲੌਗ 'ਚ ਬਣੇ ਰਹੋ, ਦਿਖਾਉਂਦੇ ਆ। ਆਪਾਂ ਦੇਖ ਰਹੇ ਹਾਂ ਜੀ, ਇੱਧਰ ਵੀ ਮਾਰਦੇ ਹਾਂ ਗੇੜਾ ਦੂਏ ਪਾਸੇ ਆ ਕੇ, ਸਾਰੇ ਦੇਖ ਕੇ ਜਾਵਾਂਗੇ। ਅੱਜ ਕਈ ਦਿਨਾਂ ਬਾਅਦ ਆਇਆ।
ਦੇਖਦੇ ਆ ਪੀਲੀ ਗੁੰਗੀ ਤਾਂ ਨਹੀਂ ਪਈ ਹੋਈ ਵਿੱਚ, ਉਹ ਵੀ ਦੇਖਦੇ ਆ। ਸੇਲਾ ਵਗੈਰਾ ਸਾਰਾ ਦੇਖਣਾ ਪੈਂਦਾ। ਫਿਲਹਾਲ ਠੀਕ ਆ ਕਣਕ ਦੀ ਕੰਡੀਸ਼ਨ ਤਾਂ। ਆਪਣੀ ਸਰੋਂ ਵੀ ਨਿਸਰ ਗਈ ਜੀ, ਬਰਸੀਨ ਵੀ ਠੀਕ ਖੜਾ ਵਧੀਆ, ਧੁੱਪਾਂ ਪੈਣ ਲੱਗ ਗਿਆ ਹੁਣ ਤਾਂ ਵਧੀਆ ਹੋ ਜਾਂਦਾ ਹੁੰਦਾ। ਸਰੋਂ ਹੁਣ ਵਧੀਆ ਹੋ ਗਈ। ਆਪਾਂ ਜੀ ਖੜਿਆ ਦੂਏ ਪਾਸੇ, ਪੁਲ ਦੇ ਦੂਏ ਪਾਸੇ ਆ ਗਏ। ਇੱਧਰ ਵੀ ਆਪਣੀ ਥੋੜੀ ਜ਼ਮੀਨ ਬਚਦੀ ਤੀ ਤੇ ਹੁਣ ਆਪਾਂ ਨੇ ਸਾਰੇ ਗੇੜਾ ਮਾਰ ਲਿਆ। ਹੁਣ ਚੱਲਦੇ ਆਪਾਂ ਨੇ ਪਿੰਡ ਵਾਲੇ ਘਰ। ਆਪਾਂ ਨੇ ਇਹ ਮਸ਼ੀਨ ਖੋਲ ਲਈ ਹੁਣ ਤੂੜੀ ਵਾਲੀ, ਉਹਦੇ ਵੀ ਪਾਉਣੇ ਆ ਬਲੇਡ, ਲਾਇਆ ਕਰਾਂਗੇ ਘੰਟਾ ਦੋ ਘੰਟੇ ਰੋਜ਼। ਤੇ ਮਿਲਦੇ ਆ ਉੱਥੇ, ਬਣੇ ਰਹੋ ਬਲੌਗ 'ਚ। ਚੱਲ ਜਾ ਢੱਕਣੇ ਤੇ ਬਲੇਡ ਬਦਲ ਲੈਣਾ, ਕੁਛ ਬਦਲ ਜਾਣਾ ਜਿੰਨਾ ਟਾਈਮ ਲੱਗੂਗਾ। ਚੱਲ ਵਿੱਕੀ ਦਾ ਉਹ ਖਿੱਚੀ ਮਾੜਾ ਜਿਹਾ। ਟਾਪਾ ਚੱਕ ਕੇ ਲਾ ਦੀ ਮਾੜਾ ਜਿਹਾ, ਉਧਰੋਂ ਖਿੱਚਣਾ ਮਾੜਾ ਜਿਹਾ ਰੱਸੀ ਪਹਿਲਾਂ। ਬੰਨ ਦੀ ਸਵਾਰ ਕੇ ਟੱਪਾ ਉਹਨਾਂ ਵਿੱਚ ਬੰਨ ਤਾ ਆਹੀ ਲੈਣਾ ਲਾ ਵਸਾ ਡੰਡਾ।
ਹੂੰ। ਤੈਨੂੰ ਪਤਾ ਨਾ ਵੀ ਬਲੇਡ ਦਾ ਲੈ ਜਾਂਦੀ ਹੈ ਲੈ ਜਾ।
ਇਹਦਾ ਕਸਲਾ ਸਾਰੇ ਜਿਹੜੇ ਕਸਨੇ
ਠੀਕ।
ਜਿਹੜੀ ਲਾਈਨ ਕਸਨੀ ਉਹ 'ਚ ਡੰਡਾ ਵਸਾ ਜਾਂ ਮੈਨੂੰ ਫੜਾ ਬਸ ਠੀਕ ਹੈ, ਪਾਨਾ ਚਾਬੀ ਫੜਾ ਦਾ
ਹੈ। ਇਹ ਚ ਵੜ ਦੇ ਇਹਨੂੰ ਚ।
ਲੈ ਕੱਟ ਕੇ ਦੇ ਦੇ। ਉਸ ਕੇ ਕੰਮ ਕਰ ਲਾਂਗੇ, ਕਿਹੜਾ ਕਾਲੀਆ ਕਰੂਗਾ।
ਥੋੜੀ ਕਰ ਲਿਓ, ਨਹੀਂ ਤਾਂ ਫਿਰ ਬਲੇਡ ਨਾਲ ਦੀ ਨਾਲ ਵੱਢ ਦਿਓ ਹੱਥ ਨੂੰ, ਜੇ ਕਈ ਨਾਲ ਹੀ ਕਰਨਾ ਪਊਗਾ।
ਉਹ ਕੱਲ ਭੈਣ ਤੇ ਸਾਹ ਦੇ ਉੱਪਰ ਔਖਾ ਕਰਕੇ ਮੈਂ ਸਾਰੀ ਖੋਲਤੀ ਸੀ ਉਦੋਂ, ਪਹਿਲਾਂ ਬਸ ਲੱਗਾ ਖੋਲਣਾ, ਉਹ ਵੀ ਟ੍ਰਿਪ ਮਾਰ ਗਿਆ ਪੰਨਾ।
ਕੋਈ ਨਾ, ਦੋ ਘੰਟੇ ਰੋਜ਼ ਲਵਾ ਲਿਆ ਕਰਾਂਗੇ, ਤਾਂ ਹੁਣ ਕਰ ਦਿੰਦੇ ਆਪਾਂ ਦੋ ਦਿਨਾਂ 'ਚ ਤਿਆਰ। ਮੈਂ ਕਿਹਾ ਇੱਧਰੋਂ ਪੰਨਾ ਲਾ ਕੇ ਐਂ ਸਿੱਧਾ ਰੱਖੇ, ਫਿਰ ਬਲੇਡ ਘੱਟ ਵੱਜਦਾ। ਉਧਰ ਉਹ ਕਿੰਨੀ
ਹਾਂ,
ਹੈ?
ਉਹ ਤਾਂ ਇਹ ਖੋਲਤੀਆਂ
ਉਹ ਸਾਰੇ ਕੱਢ ਲਏ, ਸਮਾਨ ਜਿਹੜਾ ਰਹਿ ਗਿਆ।
ਉਹ ਸਾਰੀ ਤਾਂ ਹੀ ਬਾਹਰ ਖੁੱਲੀ ਆ ਥੱਲੇ, ਮੈਂ ਤਾਂ ਇਹਨਾਂ ਚਾਬੀ ਡਿੱਗ ਗਈ ਨਾ, ਉਹ ਤਾਂ ਹੀ ਖੋਲੀ ਆ ਮੈਂ ਥੱਲੇ ਨੂੰ।
ਹੈ
ਹੁਣ ਚਾਬੀ ਡਿੱਗੀ ਦੇ ਵਿੱਚ ਥੱਲੇ ਲੱਗ ਗਈ ਚਾਬੀ। ਉਹ ਤੋਂ ਫਿਰ ਕੱਢਣੀ ਔਖੀ ਹੈ ਫਿਰ ਹੁਣ ਤੇ ਤਾਂ ਹੀ ਖੋਲੀ।
ਕੱਲ ਥੱਲੇ ਜਦੋਂ ਕੋਈ ਨਾ ਕੋਈ ਬਲੇਡ ਡਿੱਗ ਜਾਂਦਾ, ਚਾਬੀ ਡਿੱਗੀ, ਫਿਰ ਥੱਲੋਂ ਚੱਕ ਲਿਆ ਕਰੋ।
ਉਹ ਤਾਂ ਔਖਾ ਬਲੇਡ ਤੋੜਦਾ, ਬਲੇਡ ਤਾਂ ਥੱਲੇ ਆ ਜਾਂਦਾ।
ਹੂੰ
ਇਹ ਚੱਕੋ ਵੱਢ ਕੇ ਫਿਰ ਔਖਾ ਕਰਦਾ।
ਹੂੰ ਇਹਦਾ ਸਲਿੱਪ ਮਾਰ ਦੋ, ਚੇਂਜ ਕਰਦਾ।
ਉਹ ਤਾਂ ਕਈ ਨਾਲ ਕਸਿਆ ਚਾਬੀ ਨਾਲ ਕਸਿਆ ਜਾਂਦਾ।
ਹੂੰ
ਉਹ ਇੰਨਾ ਕਿ ਪੁਰਾਣਾ ਹੋ ਜਾਂਦਾ ਤਾਂ ਦੋ ਚਾਬੀ ਥੱਲੇ ਰੱਖਦੇ ਨੇ, ਪੰਨਾ ਫਸਾ ਕੇ ਵਿੱਚ ਚਾਬੀ ਦੇ।
ਦਾਣਾ ਲਾ ਇਹ ਲਾਈਨ ਚ ਕਰ, ਇਹ ਲਾਈਨ ਕੱਸੀ, ਹੁਣ ਦੂਜੀ ਕਰਨੀ। ਚਲ, ਸਹੀ ਲਾਈਨ।
ਮੈਂ ਛੱਡ ਦੋ।
ਚਲ, ਜਿੰਨੇ ਨੇ ਚਲੋ ਉਹਨੇ ਕੱਸ ਦਿੰਦੇ ਪੁਰਾਣੇ ਤਾਂ ਸਾਰੇ ਸੈੱਟ ਕਰਕੇ ਨਵੇਂ ਲਿਆ ਕੇ ਕਰ ਦਾਂਗੇ। ਨਟ ਤਾਂ ਵਧੀਆ ਪਏ ਨੇ, ਜਿਹੜਾ ਕੋਈ ਪੁਰਾਣਾ ਹੋਊਗਾ ਬਾਹਲਾ ਖਰਿਆ ਉਹ ਕੱਢ ਦਾਂਗੇ, ਜਿਹੜੇ ਵਧੀਆ ਨੂੰ ਕੱਢ ਦਾਂਗੇ।
ਹੂੰ।
ਕਣਕ ਵੀ ਮੀਂਹ ਨੇ ਹਲਿਆ ਇਹ ਦਿੱਤੇ ਝੱਖੜ ਨੇ ਹਨਾ,
ਹਾਂ,
ਜਿਹੜੀ ਖੜੀਆਂ ਵੀ ਨੇ ਉਹ ਵੀ ਥੋੜ੍ਹੀਆਂ ਪੈਰ ਕੇ ਛੱਡ ਗਈਆਂ।
ਉਹ ਪਹਿਲਾਂ ਗਿੱਲੇ ਨੇ ਵਿੱਚ ਲੰਮੀਆਂ
ਹਾਂ, ਗਿੱਲੀਆਂ ਦੀਆਂ, ਜਿਹੜੀ ਡਿੱਗੀ ਉਹ ਤਾਂ ਡਿੱਗੀ।
ਉਹ ਦੇਖੀ।
ਹੂੰ ਸਾਢੇ ਤਿੰਨ ਦਿਨ ਆਪਾਂ ਕਰਦੇ ਨਾ, ਪਰ ਤਿੰਨ ਤਿੰਨ ਕੁ ਆਪਾਂ ਚਾਰ ਕੱਲ੍ਹ ਨੂੰ ਕੱਸ ਦਾਂਗੇ, ਉਸ ਅਗਲੇ ਦਿਨ ਕਈ ਦਿਨਾਂ 'ਚ ਆਪਣਾ ਕੰਮ ਨਿਬੜ ਜੂ। ਲਓ ਜੀ, ਕੱਸਤੇ ਤਿੰਨ ਚਾਰ ਦਿਨ ਲਵਾ ਤੇ ਦੋ ਕੁ ਘੰਟੇ। ਹੁਣ ਚੱਲਦੇ ਆਪਾਂ ਗੱਲ ਵਾਪਸ ਵੀ ਜਾ ਕੇ ਪੀਂਦੇ ਚਾਹ ਪਾਣੀ, ਫਿਰ ਹੋਰ ਕੰਮ ਵੀ ਕਰਕੇ ਆਉਣਾ, ਦੇਖਦੇ ਹਾਂ ਕਿਹੜਾ ਠੀਕ ਲੱਗੂਗਾ ਉਹੀ ਕਰਾਂਗੇ।
ਹਾਂ।
ਬਾਕੀ ਚੱਲ ਕੁਛ ਕੱਲ੍ਹ ਨੂੰ ਕਸਾ ਲਊ, ਅਗਲੇ ਦਿਨ, ਦੋ ਚਾਰ ਪੰਜ ਦਿਨਾਂ 'ਚ ਨਿਬੇੜ ਦਾਂਗੇ ਆਪਾਂ ਕੰਮ। ਤਿਆਰ ਕਰਕੇ ਖੜਾ ਦਾਂਗੇ, ਜਦੇ ਮਰਜ਼ੀ ਫਿਰ ਕੋਈ ਗੱਲ ਨਹੀਂ, ਕਣਕ ਆ ਗਈ।
ਹਾਂ, ਉਹ ਫਿਰ ਤਿਆਰ ਕਰਕੇ।
ਹੂੰ ਚੱਲ ਵਿੱਚ ਮੈਂ ਲਵਾ ਜਾ ਕਰੂੰ ਜਿੰਨਾ ਕੁ ਟਾਈਮ ਹੋਵੇ ਮੇਰੇ ਲਵੇ, ਕੁਛ ਤੂੰ ਕਰ ਲਈ। ਹੁਣ ਮੈਂ ਜਾਣਾ ਫਿਰ ਹੋਰ ਕੰਮ ਥੋੜ੍ਹਾ ਜਿਹਾ, ਮੈਂ ਜਾ ਕੇ ਆਉਣਾ ਇੱਕ। ਆਪਾਂ ਲਾਈਟਾਂ ਠੀਕ ਕਰਾ ਰਹੇ ਹਾਂ ਗੱਡੀ ਤੇ, ਲਾਈਟਾਂ ਖਰਾਬ ਹੋ ਰਹੀਆਂ ਤੇ ਥੋੜ੍ਹੀ ਜਿਹੀ ਘੱਟ ਰੋਸ਼ਨੀ ਸੀ, ਕੋਈ ਵਧੀਆ ਲਾਈਟਾਂ ਦੇਖ ਕੇ ਪਵਾਉਂਦੇ ਆ, ਲਾਉਣੇ ਆ ਗੱਡੀ ਆਪਣੀ।
ਹਜ਼ਾਰ ਦੇ ਬਦੇ ਮੇਰੀ ਗੱਲ ਸੁਣੋ, ਹਜ਼ਾਰ ਦੀ ਟੇਪ ਪੱਚੀ ਸੌ ਦੀ, ਉਹ ਚਾਰ ਹਜ਼ਾਰ ਦੀ ਆ, ਦੋ ਹਜ਼ਾਰ ਦੀ।
ਹੂੰ ਠੀਕ, ਇਹ ਦੋ ਹਜ਼ਾਰ
ਹਾਂਜੀ,
ਜੇ ਵਧੀਆ ਨਾ ਫਿਰ ਇਹ ਕਰ ਦੇ, ਪਾ ਦੇ, ਇਹ ਪਾ ਦੇ।
ਆਹ ਪਾ ਦਿੰਦੇ।
ਕਨੈਕਸ਼ਨ ਲੈਣਾ ਪੈਂਦਾ ਐਕਸਟਰਾ ਜਗ੍ਹਾ ਫਿਊਜ਼ ਵੀ ਬੰਨ ਅੱਡ ਕਰ ਲਾ। ਇਹ ਜ਼ਿਆਦਾ ਮੱਧਮ ਹੋ ਗਏ ਯਾਰ, ਇਹ ਤਾਂ ਕਈ ਵਾਰ ਜਮੀ ਮੂਹਰੋਂ ਲਾਈਟਾਂ ਜ਼ਿਆਦਾ ਜ਼ਿਆਦਾ ਪੈ ਜਾਂਦੀਆਂ ਤੇ ਬਹੁਤ ਘੱਟ ਦਿਖਾਈ ਦੇਣ ਲੱਗ।
ਉਹਨਾਂ ਦੇ ਸਾਈਡ ਨੂੰ ਜਾਂਦੇ ਨੇ।
ਦੇਖਿਓ।